Development Tax ਦਾ Punjab State Development Tax Amendment Bill 2025, ਜਿਹੜਾ ਇੱਕ ਟੈਕਸ 2018 ਦੇ ਵਿੱਚ ਕਾਂਗਰਸ ਪਾਰਟੀ ਚ ਲਾਇਆ ਸੀਗਾ, ਉਹਦੇ ਵਿੱਚ ਅਸੀਂ ਸੋਧ ਕੀਤੀ ਕਿ ਜੇਕਰ ਕੋਈ ਟੈਕਸ ਜਿਹੜਾ ਸਾਲ ਦਾ ਟੈਕਸ 2400 ਰੁਪਏ ਬਣਦਾ, ਜੇਕਰ ਕੋਈ ਇੱਕ ਸਮੇਂ ਯਕਮੁਸ਼ਤ ਯਾਨੀ ਕਿ ਵਨ ਟਾਈਮ ਭਰਨਾ ਚਾਹੁੰਦਾਗਾ ਤਾਂ ਅਸੀਂ ਉਹਨੂੰ 200 ਰੁਪਏ ਦੀ ਸਾਲਾਨਾ ਛੋਟ ਦੇਵਾਂਗੇ। ਇਹ ਵੀ ਐਕਟ ਜਿਹੜਾ ਯੂਨਾਨੀਮਸਲੀ ਪਾਸ ਹੋਇਆ। ਔਰ ਇਸ ਤੋਂ ਬਿਨਾਂ ਦਾ Punjab Appropriation Act Repeal Bill, ਕਿਉਂਕਿ 1985 ਤੋਂ ਲੈ ਕੇ ਜੇਕਰ ਮੈਂ ਗੱਲ ਕਰਾਂ ਹੁਣ ਤੱਕ, 1985 ਤੋਂ ਲੈ ਕੇ ਲਗਾਤਾਰ ਸਰਕਾਰਾਂ ਆਉਂਦੀਆਂ ਰਹੀਆਂ ਔਰ ਐਪਰੋਪ੍ਰੀਏਸ਼ਨ ਬਿੱਲ ਜਿਹੜੇ ਨੇ ਉਹ ਪਾਸ ਹੁੰਦੇ ਰਹੇ ਔਰ ਇੱਕ ਬਹੁਤ ਵੱਡੀ ਲਾਈਨ ਜਿਹੜੀ ਆ ਲੱਗ ਗਈ। ਉਹ ਸਾਰੇ ਬਿੱਲਾਂ ਦੀ ਕੋਈ ਅਹਿਮੀਅਤ ਨਹੀਂ ਰਹੀ ਸੀਗੀ, ਉਹ ਤਰਕ ਸੰਗਤ ਨਹੀਂ ਰਹੇ ਸੀਗੇ, ਉਹ ਆਪਣਾ ਜਿਹੜਾ ਸਮੇਂ ਦੇ ਨਾਲ ਨਾਲ ਐਕਟ ਦੀ ਅਹਿਮੀਅਤ ਖਤਮ ਹੋ ਜਾਂਦੀ ਆ। ਸੋ ਸਾਰੇ ਐਕਟ ਜਿਹੜੇ ਸੀ ਉਹ ਵੀ ਰਿਪੀਲ ਕੀਤੇ ਗਏ, ਉਹਨਾਂ ਨੂੰ ਲੈ ਕੇ ਵੀ ਸਾਰੀ ਜਿਹੜੀ ਹੈ ਸਹਿਮਤੀ ਬਣੀ। ਔਰ ਇਸ ਤੋਂ ਬਿਨਾਂ ਇੱਕ ਅਹਿਮ ਜਿਹੜਾ ਬਿੱਲ ਸੀਗਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ, ਦਾ Punjab Prevention of Offence Against Holy Script, ਯਾਨੀ ਧਾਰਮਿਕ ਗ੍ਰੰਥਾਂ ਦੇ ਖਿਲਾਫ ਜਿਹੜੇ ਵੀ ਬੰਦੇ ਸਾਜ਼ਿਸ਼ ਰਚਦੇ ਨੇਗੇ, ਧਾਰਮਿਕ ਗ੍ਰੰਥਾਂ ਦੀ ਬੇਅਦਬੀ ਕਰਦੇ ਨੇਗੇ, ਧਾਰਮਿਕ ਗ੍ਰੰਥਾਂ ਦਾ ਅਪਮਾਨ ਕਰਦੇ ਨੇਗੇ, ਉਸ ਨੂੰ ਲੈ ਕੇ ਜਿਹੜਾ ਪੰਜਾਬ ਸਰਕਾਰ ਵੱਲੋਂ ਆਨਰੇਬਲ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਐਕਟ ਲੈ ਕੇ ਆਏ ਸੀ, ਉਸ ਐਕਟ ਦੇ ਉੱਤੇ ਆਪੋਜੀਸ਼ਨ ਧਿਰ ਨੇ ਚਰਚਾ ਦਾ ਸਮਾਂ ਮੰਗਿਆ ਔਰ ਇੱਕ ਦਿਨ ਦਾ ਚਰਚਾ ਦਾ ਸਮਾਂ ਵੀ ਦਿੱਤਾ ਗਿਆ। ਔਰ ਚਰਚਾ ਕਰਨ ਤੋਂ ਬਾਅਦ ਔਰ ਸਾਰਿਆਂ ਨੇ ਯੂਨਾਨੀਮਸਲੀ ਫੇਰ ਇੱਕਮਤ ਹੋ ਕੇ ਜਿਹੜਾ ਉਹ ਐਕਟ ਸੀ ਉਹਨੂੰ ਸਿਲੈਕਟ ਕਮੇਟੀ ਦੇ ਹਵਾਲੇ ਕੀਤਾ ਗਿਆ ਤਾਂ ਕਿ ਇੱਕ ਅੱਛੀ ਜਿਹੜੀ ਆ ਚੰਗੀ ਲੈਜਿਸਲੇਸ਼ਨ ਜਿਹੜੀ ਆ ਉਹ ਸਾਹਮਣੇ ਆ ਸਕੇ। ਇਹ ਭਵਿੱਖ ਦੇ ਵਿੱਚ ਕੋਈ ਵੀ ਵਿਅਕਤੀ ਜਿਹੜਾ ਉਹ ਪੰਜਾਬ ਦੇ, ਦੇਸ਼ ਦੇ, ਦੁਨੀਆ ਦੇ ਜਿਹੜੇ ਧਾਰਮਿਕ ਗ੍ਰੰਥ ਹੈ, ਉਹਨਾਂ ਦੇ ਨਾਲ ਕਿਸੇ ਕਿਸਮ ਦੀ ਕੋਈ ਛੇੜਛਾੜ ਨਾ ਕਰ ਸਕੇ, ਕਿਸੇ ਕਿਸਮ ਦਾ ਅਪਮਾਨ ਜਿਹੜਾ ਉਹ ਨਾ ਕਰ ਸਕੇ। ਇਸ ਤੋਂ ਬਿਨਾਂ ਜਿਹੜਾ ਡਰੱਗ ਦਾ ਇਸ਼ੂ ਸੀਗਾ, ਤੁਸੀਂ ਸਾਰੇ ਜਾਣਦੇ ਹੋ ਕਿ ਕੱਲ ਡਰੱਗ ਦਾ ਇਸ਼ੂ ਵੀ ਬੜਾ ਅਹਿਮ ਇਸ਼ੂ ਰਿਹਾ। ਉਸ ਨੂੰ ਲੈ ਕੇ ਲੰਬੀ ਚਰਚਾ ਹੋਈ ਔਰ ਉਹਦੇ ਵਿੱਚ ਮੈਂ ਸਮਝਦਾ ਸਾਰਿਆਂ ਨੇ ਇੱਕੋ ਮਤ ਹੋ ਕੇ ਕਿਹਾ ਕਿ ਅਸੀਂ ਡਰੱਗ ਜਿਹੜਾ ਮਾਫੀਆ ਉਹਨੂੰ ਖਤਮ ਕਰਨ ਲਈ ਪੰਜਾਬ ਸਰਕਾਰ ਦਾ ਸਹਿਯੋਗ ਕਰਾਂਗੇ। ਪਰ ਲੇਕਿਨ ਅਫਸੋਸ, ਜਦੋਂ ਅਸੀਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕੀਤੀ ਸੀ ਤਾਂ ਉਸ ਸਮੇਂ ਬਹੁਤ ਸਾਰੇ ਕਾਂਗਰਸ ਦੇ ਲੀਡਰ, ਬਹੁਤ ਸਾਰੇ ਅਕਾਲੀ ਦਲ ਦੇ, ਚਲੋ ਆਉਣਾ ਹੀ ਸੀ, ਉਹਨਾਂ ਦਾ ਫਰਜ਼ ਬਣਦਾ ਸੀਗਾ, ਉਹ ਤਾਂ ਆਪਣੇ ਵਿਅਕਤੀ ਨੂੰ ਡਿਫੈਂਡ ਕਰਨਗੇ ਹੀ ਕਰਨਗੇ, ਪਰ ਕੁਝ ਉਹ ਲੋਕ ਕਾਂਗਰਸ ਪਾਰਟੀ ਦੇ, ਭਾਰਤੀ ਜਨਤਾ ਪਾਰਟੀ ਦੇ, ਉਹ ਡਰੱਗ ਮਾਫੀਆ ਦੇ ਨਾਲ ਖੜੇ ਸੀ, ਉਹ ਗੈਂਗਸਟਰਵਾਦ ਦੇ ਖੜੇ ਸੀਗੇ। ਸੋ ਮੈਂ ਤੁਹਾਡੇ ਜਰੀਏ ਆਪੋਜੀਸ਼ਨ ਦਾ ਇਸ ਗੱਲ ਲਈ ਧੰਨਵਾਦ ਕਰਨਾ ਚਾਹਾਂਗਾ ਕਿ ਉਹਨਾਂ ਨੇ ਸਾਰਿਆਂ ਬਿੱਲਾਂ ਦੇ ਉੱਤੇ ਆਪਣੀ ਜਿਹੜੀ ਆ ਸਹਿਮਤੀ ਪ੍ਰਗਟ ਕੀਤੀ। ਔਰ ਦੂਸਰਾ, ਉਹਨਾਂ ਨੇ ਸਹਿਮਤੀ ਪ੍ਰਗਟ ਤਾਂ ਕੀਤੀ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਕਿਸੇ ਵੀ ਵਿਅਕਤੀ ਦੇ ਨਾਲ, ਕੋਈ ਧੱਕਾ ਨਹੀਂ ਕਰਨਾ ਚਾਹੁੰਦੀ ਔਰ ਜਿਹੜੇ ਵੀ ਬਿੱਲ ਬਣਦੇ ਨੇਗੇ, ਉਹ ਪੰਜਾਬ ਦੇ ਲੋਕਾਂ ਦੀ ਵੈਲਫੇਅਰ ਨੂੰ ਲੈ ਕੇ ਬਣਦੇ ਨੇ। ਚਾਹੇ ਉਹ ਐਨੀਮਲ ਕਰੂਅਲਟੀ ਬਿੱਲ ਦੀ ਗੱਲ ਕਰ ਲਈਏ, ਚਾਹੇ ਉਹ ਅਸੀਂ ਸ਼ਾਪਸ ਜਿਹੜੇ ਸਾਡੇ ਦੁਕਾਨਦਾਰ ਨੇ ਉਹਨਾਂ ਦੀ ਗੱਲ ਕਰ ਲਈਏ, ਚਾਹੇ ਉਹ ਅਸੀਂ ਸਾਡੇ ਜਿਹੜਾ ਟੈਕਸ ਵਾਲਾ ਬਿੱਲ ਆ ਉਹਦੀ ਗੱਲ ਕਰ ਲਈਏ, ਤੇ ਸਾਰੇ ਬਿੱਲ ਜਿਹੜੇ ਨੇਗੇ ਉਹ ਪੰਜਾਬ ਦੇ ਲੋਕਾਂ ਦੀ ਵੈਲਫੇਅਰ ਨੂੰ ਲੈ ਕੇ, ਪੰਜਾਬ ਦੇ ਲੋਕਾਂ ਦੀ ਭਲਾਈ ਨੂੰ ਲੈ ਕੇ, ਪੰਜਾਬ ਦੀ ਤਰੱਕੀ ਨੂੰ ਲੈ ਕੇ ਬਣਦੇ ਨੇ। ਇਸ ਗੱਲ ਕਰਕੇ ਆ ਕਿ ਪਹਿਲੀ ਵਾਰ ਹੋਇਆ, ਮੈਂ ਵੀ ਪੰਜਾਬ ਦੀ ਵਿਧਾਨ ਸਭਾ 'ਚ ਮੈਨੂੰ ਵੀ 8ਵਾਂ 9ਵਾਂ ਸਾਲ ਆ, ਸੈਕੰਡ ਟਰਮ ਮੇਰੀ ਵੀ ਆ, ਔਰ ਅੱਜ ਤੱਕ ਕਦੇ ਵੀ ਕਿਸੇ ਬਿੱਲਾਂ ਤੇ ਸਹਿਮਤੀ ਨਹੀਂ ਬਣੀ ਸੀ। ਹੁਣ ਇਹ ਜਿਹੜੀ ਸਹਿਮਤੀ ਆ ਬਣੀ ਆ, ਇੱਥੋਂ ਪਤਾ ਲੱਗਦਾਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਬੜੀ ਇਮਾਨਦਾਰੀ ਦੇ ਨਾਲ, ਬੜੀ ਜਿਹੜੀ ਆ ਅੱਛੇ ਤਰੀਕੇ ਦੇ ਨਾਲ, ਬੜੀ ਕਮਿਟਮੈਂਟ ਦੇ ਨਾਲ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਲੈ ਕੇ ਜਾ ਰਹੀ ਆ ਔਰ ਪੰਜਾਬ ਜਿਹੜਾ ਉਹ ਚਾਰੇ ਪਾਸਿਓਂ ਪ੍ਰੋਗਰੈਸ ਕਰ ਰਿਹਾ। ਧੰਨਵਾਦ, thank you.
Cheema ਸਾਹਿਬ, ਜਿਹੜਾ ਤੁਸੀਂ ਪੰਜਾਬ ਸਟੇਟ ਡਿਵੈਲਪਮੈਂਟ ਐਕਟ ਦੀ ਗੱਲ ਕੀਤੀ ਹੈ 200 ਰੁਪਏ ਰਾਹਤ ਦੇਣ ਵਾਲੀ ਜੀ, ਇਹ ਜਿਹੜੇ ਪ੍ਰੋਫੈਸ਼ਨਲ ਜੁੜੇ ਹੋਏ ਬੰਦੇ ਉਹਨਾਂ ਸਾਰਿਆਂ ਤੇ 200 ਰੁਪਏ ਲਿਆ ਜਾਂਦਾ ਕਿ?